ਲਿਆ ਉਹ ਖੁੱਲਾ ਹੀ ਆ। ਲੱਗਦਾ ਕਿਤੇ ਗਏ ਆ। ਚੱਲ ਵੇਖਦਾ ਅੰਦਰ ਜਾ ਕੇ।
ਹਾਏ ਮੈਂ ਸਦਕੇ ਜਾਵਾਂ, ਨੀ ਮੇਰਾ ਵੀਰ ਆ ਗਿਆ। ਸ਼ੁਕਰ ਆ ਮਾਲਕਾ ਸੱਚਿਆ ਪਾਤਸ਼ਾਹ, ਤੂੰ ਮੈਨੂੰ ਇੰਨੇ ਚਿਰ ਬਾਅਦ ਵੀਰ ਦਿੱਤਾ ਵਾ। ਹੈਂ ਚੱਲ ਵੇਖ ਲਾ, ਜਿੱਦਾਂ ਮਰਜ਼ੀ ਆ ਨਾ, ਭੱਜਾ ਹੀ ਆਇਆ ਅਗਲਾ ਵਰਤ ਲੈ ਕੇ। ਮਿਲਾਂ ਜਾ ਕੇ ਉਹਨੂੰ। ਸਾਇਰਸ।
ਮੈਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਆ ਗਿਆ ਮੇਰਾ ਵੀਰ? ਹੈਂ?
ਆਹੋ।
ਮੈਂ ਤੇ ਠੀਕ ਵਾਂ, ਤੂੰ ਸੁਣਾ?
ਵਧੀਆ ਵਧੀਆ, ਸਭ ਠੀਕ ਠਾਕ ਆ।
ਚੱਲ ਆ ਜਾ ਅੰਦਰ, ਆ ਜਾ ਅੰਦਰ, ਬਹਿ ਕੇ ਗੱਲਾਂ ਕਰਨੇ ਆ।
ਕੋਈ ਨਹੀਂ ਕੋਈ ਨੀ।
ਆ ਜਾ ਆ ਜਾ ਸਾਇਰਸ।
ਹਾਂਜੀ।
ਚੱਲ ਤੂੰ ਬਹਿ ਤੇ ਮੈਂ ਤੇਰੇ ਵਾਸਤੇ ਪਹਿਲਾਂ ਪਾਣੀ ਲੈ ਕੇ ਆਵਾਂ, ਚੰਗਾ?
ਹਾਂਜੀ ਕੋਈ ਨਹੀਂ। ਵੇਖ ਲਾ ਭੈਣ ਨੂੰ ਕਿੰਨਾ ਚਾਅ ਚੜਿਆ ਈ ਓ। ਸੱਸ ਪਤਾ ਨੀ ਕਿੱਥੇ ਸੀ ਭੈਣ ਦੀ, ਅੰਦਰ ਵੜੀ ਹੋਣੀ ਏਸੀ ਲਾ ਕੇ। ਉਹਦੀ ਬੜੀ ਮਿਜਾਜ ਵਾ। ਚੱਲ ਮੈਂ ਆਪੇ ਜਾ ਕੇ ਮਿਲ ਕੇ ਆਉਣਾ ਪਾਣੀ ਧਾਣੀ ਪੀ ਕੇ, ਫੇਰ ਕਹੂਗੀ ਵੀ ਆਇਆ ਨਹੀਂ ਮਿਲਣ ਮੈਨੂੰ।
ਲੈ ਸਾਇਰਸ, ਪਾਣੀ ਪੀ ਲਾ।
ਭਾਜੀ ਕਿੱਥੇ ਗਏ?
ਉਹ ਵੀ ਇੱਥੇ ਹੋਣੇ ਕਿਤੇ ਹਵੇਲੀ ਵੱਲ। ਤੂੰ ਹੁਣ ਸਭ ਤੋਂ ਪਹਿਲਾਂ ਨਾ ਮੈਨੂੰ ਇਹ ਦੱਸ ਵੀ ਮੰਮੀ ਡੈਡੀ ਦਾ ਕੀ ਹਾਲ ਵਾ?
ਠੀਕ ਆ ਭੈਣ ਦੋਵੇਂ।
ਠੀਕ ਵਾ?
ਹਾਂਜੀ ਹਾਂਜੀ ਵਧੀਆ।
ਦਵਾਈ ਦਵਾਈ ਚੱਲਦੀ ਆ ਨਾ?
ਦਵਾਈ ਚੱਲੀ ਜਾਂਦੀ ਆ।
ਚੱਲ ਕੋਈ ਨਹੀਂ।
ਦਵਾਈਆਂ ਸਿਰ ਤੇ ਕੰਮ ਚੱਲਣ ਡਿਆ ਵਾ।
ਚੱਲ ਬਹੂ ਕੋਈ ਗੱਲ ਨਹੀਂ, ਇਹ ਆ ਵੀ ਆਸਰਾ ਤੇ ਹੈ ਨਾ ਤੇਰੇ ਲਾਗੇ, ਜਿੱਦਾਂ ਮਰਜ਼ੀ ਆ।
ਓਏ ਆਹੋ, ਮਾਂ ਪਿਓ ਦਾ ਆਸਰਾ ਮਾਂ ਪਿਓ, ਤੁਹਾਨੂੰ ਪਤਾ ਹੀ ਆ।
ਹੁਣ ਪੁੱਤ ਵੇਖ ਤੈਨੂੰ ਕਿੰਨੇ ਚਿਰ ਬਾਅਦ ਲੱਭਿਆ ਵਾ। ਹੈਂ ਮੈਂ ਪਤਾ ਤੇਰੇ ਨਾਲੋਂ ਕਿੰਨੀ ਵੱਡੀ ਆ।
ਮੈਨੂੰ ਪਤਾ ਭੈਣ ਸਾਰੀ ਗੱਲ ਦਾ।
ਹਾਂ, ਤੇ ਮਸਾਂ ਹੀ ਤੈਨੂੰ ਲੱਭਾ ਉਹਨਾਂ ਨੇ। ਚੱਲ ਜੇ ਕਿਤੇ ਦੇਰ ਨਾਲ ਹੀ ਰੱਬ ਨੇ ਦਿੱਤਾ ਵਾ, ਹੁਣ ਤੂੰ ਹੀ ਉਹਨਾਂ ਦਾ ਆਸਰਾ ਬਣਿਆ ਵਾ।
ਬਿਲਕੁਲ ਬਿਲਕੁਲ।
ਤੇ ਹੁਣ ਮੈਂ ਵਾਂ ਤੇ ਮੈਂ ਵੀ ਤੈਨੂੰ ਮਾਣ ਨਾਲ ਫੋਨ ਕਰ ਲੈਨੀ ਆ ਵੀ ਵੀਰ ਆਹ ਗੱਲ ਵਾ। ਮੈਂ ਤੇ ਮਾਂ ਪਿਓ ਨੂੰ ਫੋਨ ਕਰਨ ਜੋਗੀ ਵੀ ਨਹੀਂ, ਵਿਚਾਰੇ ਮਾੜੇ ਹੋਏ ਆ ਹੁਣ।
ਉਹ ਮੈਂ ਤੇ ਆਪ ਨਹੀਂ ਕੋਈ ਗੱਲ ਕਰਦਾ ਉਹਨਾਂ ਲਾਗੇ ਬਹੁਤੀ, ਵੀ ਬਜ਼ੁਰਗ ਵਾ, ਜੇ ਕੋਈ ਉਹੋ ਜਿਹੀ ਗੱਲ ਉਨੀ ਕੀ ਹੋਵੇ ਤੇ ਮੁੜ ਕੇ ਕ- ਕਿੱਦਾਂ ਜਾਣਾ ਮੈਂ।
ਹੂੰ। ਨਹੀਂ ਨਹੀਂ, ਉਹਨਾਂ ਲਾਗੇ ਕੋਈ ਗੱਲ ਨਾ ਕਰਿਆ ਕਰ।
ਨਹੀਂ ਨਹੀਂ, ਮੈਂ ਨਹੀਂ ਕਰਦਾ ਹੁੰਦਾ ਥੋੜ੍ਹੀ ਜਿਹੀ ਧਿਆਨ।
ਮੇਰਾ ਜੀ ਨਹੀਂ ਕਰਦਾ ਤੇਰੇ ਤੇ ਭਾਰੀ ਪਾਉਣ ਨੂੰ। ਮੈਨੂੰ ਪਤਾ ਵਾ ਵੀ ਮੇਰਾ ਨਿੱਕਾ ਵੀਰ ਵਾ ਤੂੰ, ਤੇ ਚੱਲ ਪ੍ਰਾਈਵੇਟ ਨੌਕਰੀ ਦੇ ਕਰਕੇ ਤੇ ਆਪਣਾ ਗੁਜ਼ਾਰਾ ਡਿਆ ਵਾ ਚਲਾਉਣ। ਤੇ ਚੱਲ।
ਉਹ ਚੱਲ ਭੈਣ ਕਿਹੜੀ ਗੱਲ ਵਾ, ਤੂੰ ਹੋਰ ਦੱਸ, ਹੋਰ ਕੋਈ ਚਾਹੀਦਾ ਤਾਂ ਉਹ ਵੀ ਲੈ ਆਉਂਦੇ, ਕਿਹੜੀ ਗੱਲ ਆ।
ਨਹੀਂ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ। ਬਸ ਨਾ ਆ ਥੋੜਾ ਜਿਹਾ ਜਦੋਂ ਦਿਨ ਤਿਉਹਾਰ ਆ ਜਾਂਦਾ ਵਾ ਨਾ, ਉਦੋਂ ਮੇਰੀ ਸੱਸ ਵੇਖ ਆਉਂਦੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਲੋਕਾਂ ਦੇ ਆਹ ਲੈ ਕੇ ਆਏ, ਲੋਕਾਂ ਦੇ ਆਹ ਲੈ ਕੇ ਆਏ। ਉਹ ਗੱਲ ਨੂੰ ਲੈ ਕੇ ਤੇ ਫਿਰ ਮੇਰੇ ਦੁਆਲੇ ਹੋ ਜਾਂਦੀ ਆਣ ਕੇ।
ਉਹ ਚੱਲ ਭੈਣ, ਦਿਨ ਤਿਉਹਾਰ ਤੇ ਉੱਦਾਂ ਵੀ ਆਉਣਾ ਪੈਂਦਾ ਵਾ, ਇਹ 'ਚ ਕਿਹੜੀ ਗੱਲ ਵਾ।
ਇਸੇ ਕਰਕੇ ਮੈਂ ਬੱਝੀ ਰੁੱਝੀ ਤੈਨੂੰ ਫੋਨ ਕਰਦੀ ਆ। ਉੱਦਾਂ ਮੇਰਾ ਅੰਦਰੋਂ ਨਾ ਮੇਰਾ ਮਾਸਾ ਦਿਲ ਨਹੀਂ ਕਰਦਾ ਹੁੰਦਾ ਮੈਂ ਆਪਣੇ ਵੀਰ ਨੂੰ ਤੰਗੀ ਦੇਵਾਂ ਕਿਸੇ ਗੱਲ ਦੀ।
ਉਹ ਨਹੀਂ ਤੰਗੀ ਵਾਲੀ ਭੈਣ ਕਿਹੜੀ ਗੱਲ ਵਾ, ਉੱਦਾਂ ਨਹੀਂ ਦੱਸ ਆਈਦਾ।
ਚੱਲ ਕੋਈ ਨਹੀਂ, ਰੱਬ ਲੰਮੀ ਲੰਮੀ ਉਮਰ ਕਰੇ ਮੇਰੇ ਵੀਰ ਦੀ ਸੱਚੇ ਪਾਤਸ਼ਾਹ। ਹੈਂ
ਉਹ ਆ ਫਿਰ ਮੈਂ ਲੈਣ ਤਾਂ ਸੀ ਸੂਟ ਸਾਟ।
ਲੈ ਆਵਾਂ?
ਆਹੋ, ਹੁਣ ਪਤਾ ਨਹੀਂ ਚੰਗਾ ਲੱਗਦਾ ਕਿ ਨਹੀਂ ਲੱਗਦਾ।
ਚੱਲ ਕੋਈ ਨਹੀਂ, ਲੈ ਕੇ ਤੇ ਆਇਆ ਨਾ, ਲੱਗੇ ਭਾਵੇਂ ਨਾ ਲੱਗੇ, ਹੁਣ ਜੋ ਵੀ ਆ ਲੈ ਕੇ ਤੇ ਆਇਆ ਵਾ ਨਾ ਤੂੰ, ਇੰਨਾ ਹੀ ਬੜਾ ਵਾ ਮੈਨੂੰ।
ਆਹ ਆਹੋ
ਆਪੇ ਤੇ ਸਮਝ ਆਉਣੀ ਚਾਹੀਦੀ ਆ ਵੀ ਵੀਰ ਉਹਦਾ ਨਿਆਣਾ ਵਾ ਤੇ ਮਾਂ ਪਿਓ ਬੁੱਢੇ ਹੋਏ ਆ ਤੇ ਕੀ ਇਹਦੇ ਵਾਸਤੇ ਲੈ ਕੇ ਆਉਣ। ਚੱਲ ਕੋਈ ਗੱਲ ਨਹੀਂ, ਕਰ ਲੈਂਦੇ ਗੱਲਾਂ, ਟਾਈਮ ਲੰਘ ਹੀ ਗਏ ਅੱਗੇ ਨਾ, ਇੰਨੇ ਸਾਲ ਹੋ ਗਏ ਮੇਰੇ ਵਿਆਹ ਨੂੰ।
ਚੱਲ ਭੈਣ,
ਹੈਂ
ਉਹ ਚੱਲ ਭੈਣ ਕੋਈ ਗੱਲ ਨਹੀਂ, ਜੇ ਕੋਈ ਗੱਲ ਕਰਦੇ ਹੁੰਦੇ ਨਾ ਤੂੰ ਚੁੱਪ ਕੀਤੀ ਰਿਹਾ ਕਰ, ਕੋਈ ਗੱਲ ਨਹੀਂ।
ਚੁੱਪ ਹੀ ਆ ਬਾਊ। ਅੱਗੇ ਡੈਡੀ ਆ ਜਾਂਦੇ ਹੁੰਦੇ ਸੀ ਵਰਤ ਵੁਰਤ ਲੈ ਕੇ, ਤੇ ਹੁਣ ਡੈਡੀ ਬਜ਼ੁਰਗ ਹੋ ਗਏ ਆ, ਉਹਦੇ ਕੋਲ ਵਿਚਾਰੇ ਕੋਲ ਤੇ ਆਇਆ ਵੀ ਨੀ ਗਾ ਜਾਂਦਾ। ਤੇ ਚੱਲ ਹੁਣ
ਉਹ ਹੁਣ ਘਰੇ ਰਹਿੰਦੇ ਦੋਵੇਂ ਜਣੇ ਜ਼ਿਆਦਾ, ਕਿਤੇ ਘੱਟ ਹੀ ਆਉਂਦੇ ਜਾਂਦੇ।
ਹਾਂ ਚੱਲ ਹੁਣ ਤੂੰ ਵੱਡਾ ਹੋ ਗਿਆ ਵਾ ਤੇ ਤੂੰ ਆਉਣ ਡੈ ਪਿਆ ਵਾ, ਤੈਨੂੰ ਆਪਣੀ ਭੈਣ ਦਾ ਤੇ ਹੈ ਤੇ ਸਹੀ ਨਾ ਵੀ ਦਿਨ ਦਿਹਾੜ ਤੇ ਮੈਂ ਪਹੁੰਚਣਾ ਵਾ, ਇੰਨੀ ਬੜੀ ਖੁਸ਼ੀ ਆ ਵੀਰ ਮੈਨੂੰ।
ਉਹ ਆਹੋ ਇਹ ਤੇ ਗੱਲ ਹੈਗੀ ਆ। ਹੁਣ ਉਹ ਹੈਗਾ ਵੀ ਗੱਡੀ ਗੁੱਡੀ ਤੇ ਆਉਣ ਜਾਣ ਵਾਲੇ ਆ, ਤੇ ਗੱਡੀ ਇਹਨੇ ਕਿੱਥੋਂ ਲਈ ਜਾਣੀ ਤੁਹਾਨੂੰ ਪਤਾ ਹੀ ਆ।
ਕੋਈ ਨੀ, ਰੱਬ ਤੈਨੂੰ ਤਰੱਕੀਆਂ ਦੇਵੇ ਸੱਚੇ ਪਾਤਸ਼ਾਹ।
ਇਹ ਆ
ਤੇ ਵੇਖੀ ਉਹ ਦਿਨ ਦੂਰ ਨੀਗਾ ਜਦੋਂ ਮੇਰੇ ਵੀਰ ਨੇ ਗੱਡੀ ਵੀ ਲੈ ਲੈਣੀ ਆ।
ਤੇ ਆਹ ਮੋਟਰਸਾਈਕਲ ਲਿਆ ਮਾੜਾ ਪਤਲਾ, ਚੱਲ ਆਪਣੇ ਕੰਮ ਕੁੰਮ ਤੇ ਹੋਈਦਾ ਇੱਥੇ।
ਚੱਲ ਚੱਲ ਹੁਣ ਨੌਕਰੀ ਵੀ ਤੂੰ ਕਰਦਾ ਵਾ ਨਾ, ਹੁਣ ਇੰਨਾ ਵਾ ਵੀ ਰੱਬ ਦੀ ਕਿਰਪਾ ਦੇ ਨਾਲ ਤੂੰ ਪੜ੍ਹ ਚੰਗਾ ਗਿਆ ਵਾ।
ਓਏ ਆਹੋ ਭੈਣ, ਚਲੋ ਪੜ੍ਹੇ ਲਿਖੇ ਦਾ ਮੁੱਲ ਹੈਗਾ ਬੰਦੇ ਦਾ।
ਆਹ ਤੇ ਚੱਲ ਮੈਂ ਨਾ ਚਾਹ ਬਣਾਵਾਂ ਤੇਰੇ ਵਾਸਤੇ। ਹੈਂ ਆਹੋ
ਠੀਕ ਜੀ, ਪੜ੍ਹਦੇ ਇੱਦਾਂ ਕਰਦਾ ਵਾਂ, ਆ ਭੈਣ ਦੀ ਸੱਸ ਨੂੰ ਮਿਲ ਹੀ ਆਉਂਦਾ ਵਾਂ, ਮੁੜ ਕੇ ਫੇਰ ਕਹੂਗੀ ਵੀ ਅੰਦਰ ਵੜ ਕੇ ਬਹਿ ਗਈ ਉਹਨੂੰ।
ਹੁਣ ਨਾ ਉਹਦੇ ਸੀ।
ਪਤਾ ਨਹੀਂ ਏਦਾਂ ਵਾ ਜਿੱਦਾਂ ਬਾਹਰ ਕੋਈ ਬੋਲਣ ਡਿਆ ਹੁੰਦਾ, ਕੋਈ ਗੱਲਾਂ ਕਰਨ ਡਿਆ ਹੁੰਦਾ। ਪਰ ਇਹ ਆ ਨਾ, ਇਹਨੂੰ ਕਿਹੜਾ ਦੱਸਣਾ ਆਣ ਕੇ ਮਹਾਰਾਣੀ ਨੇ ਵੀ ਬਾਹਰ ਕੋਈ ਆਇਆ ਵਾ ਕਿ ਨਹੀਂ ਆਇਆ। ਮੈਨੂੰ ਤਾਂ ਦੱਸਣਾ ਹੀ ਨਹੀਂ ਆਣ ਕੇ, ਬਾਹਰ ਆਪੇ ਗੱਲਾਂ ਕਰਦੀ ਰਹਿਣਾ, ਆਪੇ ਉਹਨਾਂ ਦੇ ਨਾਲ ਕਰ ਕੁਰ ਲੈਣੀਆਂ ਨੇ ਗੱਲਾਂ। ਇਹ ਨਹੀਂ ਆਖਣਾ ਵੀ ਆਣ ਕੇ ਦੱਸਾਂ ਮੈਂ ਸੱਸ ਮਾਂ ਨੂੰ ਵੀ ਬਾਹਰ ਕੋਈ ਆਇਆ ਵਾ ਤੇ ਬਾਹਰ ਬੀਜੀ ਬਾਹਰ ਆਓ। ਨਾ, ਇਹ ਤਾਂ ਕੰਮ ਉਹਨੇ ਕਰਨਾ ਹੀ ਨਹੀਂ। ਆਵਾਜ਼ ਆਉਂਦੀ ਆ, ਦੱਸੂਗੀ ਨਾ ਕਦੀ ਵੀ ਆਣ ਕੇ। ਇਹ ਤੇ ਇਹਦੀ ਆਦਤ ਪ- ਬਹੁਤ ਆਦਤ ਮਾੜੀ ਇਹਦੀ, ਆਪੇ ਚਾਤਰ ਬਣ ਜਾਂਦੀ ਬਾਹਰ ਗੱਲਾਂ ਕਰਨ। ਕਰਦਾ ਕੋਈ ਗੱਲ ਨਹੀਂ, ਪਤਾ ਤੇ ਲੱਗ ਹੀ ਜਾਣਾ ਮੈਨੂੰ।
ਭੈਣ
ਹਾਂ ਬਾਊ।
ਉਹ ਮੈਂ ਤੇਰੀ ਸੱਸ ਨੂੰ ਮਿਲਣਾ, ਮੁੜ ਕੇ ਫੇਰ ਕਿਤੇ ਗੱਲਾਂ ਨਾ ਕਰੇ।
ਆਹੋ ਸੱਚ, ਉਹ ਤੇ ਹੈ ਵੀ ਉਦਾਂ ਦੀ ਆ।
ਆਹੋ ਤੇ ਕਿੱਥੇ ਆ
ਹੈਂ ਉਹਨੇ ਕਹਿਣਾ ਵਾ ਭਰਾ ਨੂੰ ਵੱਖਰਾ ਬਿਠਾ ਕੇ ਤੇ ਬਹਿ ਗਈ ਆ।
ਤੇ ਕਿੱਧਰ ਵਾ?
ਹੁਣ ਆ ਕਿੱਧਰ ਵਾ, ਏਸੀ ਲਾ ਕੇ ਲੰਮੇ ਪਈ ਅੰਦਰ, ਸਾਰਾ ਦਿਨ ਏਸੀ ਚੋਂ ਬਾਹਰ ਨਿਕਲਦੀ, ਤੇ ਜਦੋਂ ਏਸੀ ਬੰਦ ਕਰਨਾ ਵਾ ਨਾ ਉਦੋਂ ਸਿੱਧੀ ਗਵਾਂਢਣ ਝਾਈ ਦੇ ਘਰ ਚਲ ਜਾਂਦੀ ਆ ਗੱਲਾਂ ਬਾਤਾਂ ਮਾਰਨ।
ਆਹ ਮੌਸਮ ਏਸੀ ਵਾਲਾ ਵਾ, ਆਹ ਮੀਂਹ ਮੂੰਹ ਪੈਣ ਡੇ ਆ ਤੇ ਬੰਦਾ ਤਾਂ ਊਂ ਪੱਖੇ ਥੱਲੇ ਵਧੀਆ ਵਾ।
ਨਹੀਂ ਨਹੀਂ, ਏਸੀ ਬੰਦ ਕਰਕੇ ਹੀ ਮਰਨਾ ਵਾ, ਪਤਾ ਕਿੱਦਾਂ ਦਾ ਸੁਭਾਅ ਆ ਉਹਦਾ। ਜਾਂ ਮੇਰਾ ਵੀਰ ਜਾ ਕੇ ਮਿਲ ਲਾ ਪਹਿਲਾਂ ਉਹਨੂੰ, ਜੇ ਨਾ ਮਿਲਿਆ ਨਾ ਬੱਤੀ ਬੱਤੀ ਗੱਲਾਂ ਫੇਰ ਕਰਨੀਆਂ।
ਚੱਲ ਮੈਂ ਉਹ ਨਹੀਂ ਨਹੀਂ ਚੱਲ ਮੈਂ ਮਿਲ ਲੈਂਦਾ ਜਾ ਕੇ।
ਆਹੋ ਮਿਲ ਲਾ ਤੂੰ, ਮੈਂ ਚਾਹ ਬਣਾਉਣੀ ਫਿਰ ਉੱਥੇ ਲੈ ਆਉਂਦੀ ਆ ਮੈਂ।
ਚੱਲ ਆ ਜਾਓ ਆ ਜਾਓ।
ਭਾਵੇਂ ਹੈਗਾ ਨਿੱਕਾ ਹੀ ਆ ਨਾ, ਪਰ ਹੈਗਾ ਬੜਾ ਸਿਆਣਾ ਵਾ। ਵੇਖ ਲਾ, ਮੇਰੇ ਤੇ ਦਿਮਾਗ 'ਚ ਆਈ ਨਹੀਂ ਵੀ ਮੰਮੀ ਨੇ ਗੱਲਾਂ ਕਰਨੀਆਂ ਮੁੜ ਕੇ। ਵੇਖ ਲਾ, ਆਪੇ ਹੀ ਆ ਗਿਆ ਵੀ ਭੈਣ ਤੇਰੀ ਸੱਸ ਨੂੰ ਪਹਿਲਾਂ ਮਿਲਣਾ ਮੈਂ। ਚੱਲ ਸ਼ੁਕਰ ਆ ਮਾਲਕਾ, ਮੈਨੂੰ ਵੀਰ ਦਿੱਤਾ ਤੂੰ, ਭਾਵੇਂ ਲੇਟ ਹੀ ਦਿੱਤਾ ਵਾ। ਚੱਲ ਕੋਈ ਨਹੀਂ, ਹੁਣ ਪਹੁੰਚਦਾ ਤੇ ਇਹੋ ਹੀ ਆ ਨਾ, ਜਿੱਦਾਂ ਮਾਂ ਪਿਓ ਬੁੱਢੇ ਹੋ ਗਏ ਉਹਨਾਂ ਕੋਲ ਤਾਂ ਆਇਆ ਨਹੀਂ ਜਾਂਦਾ। ਚੱਲ ਮਾਲਕਾ ਸੱਚਿਆ ਪਾਤਸ਼ਾਹ ਦੀ ਲੰਮੀ ਲੰਮੀ ਉਮਰ ਕਰੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਜੀਂਦਾ ਰਹੋ, ਗੁਰੂ ਭਲਾ ਕਰੇ। ਹੋਰ ਸੁਣਾ?
ਠੀਕ ਠਾਕ ਜੀ? ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਹਾਂ, ਮੈਂ ਵੀ ਠੀਕ ਠਾਕ ਹਾਂ ਪੁੱਤ, ਤੂੰ ਆਪਣਾ ਸੁਣਾ ਮੈਨੂੰ।
ਹਾਂਜੀ ਵਧੀਆ, ਤੁਸੀਂ ਸੁਣਾਓ, ਸਿਹਤਾਂ ਠੀਕ ਜੇ?
ਠੀਕ ਆ ਸਿਹਤਾਂ ਪੁੱਤ, ਦਵਾਈ ਦਵਾਈ ਖਾ ਕੇ ਮਾੜਾ ਮੋਟਾ ਤੁਰੇ ਫਿਰੀਦਾ ਵਾ।
ਠੀਕ ਠੀਕ।
ਆਹ, ਹੋਰ ਤੂੰ ਸੁਣਾ, ਆਪਣੇ ਮੰਮੀ ਡੈਡੀ ਦਾ ਸੁਣਾ।
ਉਹ ਵੀ ਇਦਾਂ ਹੀ ਆ, ਦਵਾਈ ਦਾਰੂ ਚੱਲਦਾ ਜੇ ਤੇ ਤੁਰੇ ਫਿਰਦੇ ਮਾੜੇ ਪਤਲੇ ਹੁਣ।
ਹਾਂ, ਹੁਣ ਪੁੱਤ ਇਸੇ ਤਰ੍ਹਾਂ ਹੀ ਆ, ਹੁਣ ਦਵਾਈਆਂ ਦਾਰੂਆਂ ਤੇ ਹੀ ਗੱਲ ਵਾ ਸਾਰੀ, ਹੋਰ ਕੀ ਕਰਨਾ ਹੁਣ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਇੰਨਾ ਵੀ ਬੜਾ ਸ਼ੁਕਰ ਹੈ, ਦਵਾਈਆਂ ਦਾਰੂ ਖਾ ਕੇ ਵੀ ਬੰਦਾ ਤੁਰਿਆ ਫਿਰੇ ਤੇ ਇੰਨਾ ਵੀ ਬੜਾ ਸ਼ੁਕਰ ਹੈ ਰੱਬ ਦਾ।
ਉਹ ਹਾਂਜੀ ਹਾਂਜੀ ਚਲੋ।
ਹਾਂ, ਹੋਰ ਫਿਰ ਤੂੰ ਕੀ ਕਾਰੋਬਾਰ ਕਰਨਾ?
ਮੈਂ ਹੁਣ ਕੁਝ ਨਹੀਂ, ਮੈਂ ਉਹ ਪ੍ਰਾਈਵੇਟ ਨੌਕਰੀ ਕਰਦਾ ਜੇ।
ਅੱਛਾ, ਮਿਲ ਗਈ ਆ?
ਹਾਂਜੀ। ਮਿਲ ਗਈ ਆ।
ਚਲੋ ਪੁੱਤ, ਪ੍ਰਾਈਵੇਟ ਮਿਲੀ ਆ ਤੇ ਕੋਈ ਗੱਲ ਨਹੀਂ, ਆਪੇ ਫਿਰ ਹੋਰ ਵੀ ਮਿਲ ਜੂਗੀ। ਤੇ ਚਲੋ ਚਾਰ ਪੈਸੇ ਤੇ ਆਉਂਦੇ ਹੋਣਗੇ ਘਰ।
ਹਾਂਜੀ ਹਾਂਜੀ ਤਨਖਾਹ ਮਿਲੀ ਜਾਂਦੀ ਥੋੜ੍ਹੀ ਬਹੁਤੀ, ਠੀਕ ਠਾਕ ਘਰ ਦਾ ਕੰਮ ਚੱਲੀ ਜਾਂਦਾ ਜੇ ਵਧੀਆ।
ਆਹ ਚਲੋ ਆਪਣੇ ਘਰ ਦਾ ਪੁੱਤ ਇੰਨਾ ਹੀ ਬੜਾ ਵਾ, ਬੜਾ ਫਰਕ ਪੈ ਜਾਂਦਾ ਵਾ, ਲੂਣ ਤੇਲ ਹੀ ਚੱਲਦਾ ਰਿਹਾ ਘਰ ਦਾ ਤੇ ਇੰਨਾ ਹੀ ਬੜਾ, ਬਾਹਰੋਂ ਪੈਸਾ ਆਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਹਾਂ, ਘਰ ਵੀ ਵਿਹਲਿਆਂ ਕੀ ਕਰਨਾ ਪੁੱਤ।
ਹਾਂਜੀ ਹਾਂਜੀ ਹਾਂਜੀ।
ਹਾਂ, ਹੁਣ ਪੜ੍ਹਾਈਆਂ ਕਰਕੇ ਤੇ ਬੱਚੇ ਫਿਰ ਤੈਨੂੰ ਪਤਾ ਵਿਹਲੇ ਰਹਿਣ ਤੇ ਫਿਰ ਵੀ ਨਹੀਂ ਚੰਗੇ ਲੱਗਦੇ।
ਹਾਂਜੀ ਹਾਂਜੀ ਨਹੀਂ ਚਲੋ, ਇਹ ਆ ਵੀ ਹੌਲੀ ਹੌਲੀ ਕੰਮ ਹੋ ਜਾਊਗਾ ਠੀਕ ਆ।
ਹਾਂ ਹਾਂ, ਚਲੋ ਕੋਈ ਨੀ, ਮਹਾਰਾਜ ਨੇ ਕਰਨਾ ਵਾ।
ਹਾਂਜੀ।
ਤੇ ਬਾਕੀ ਇਹ ਆ ਵੀ ਵਰਤ ਲੈ ਕੇ ਆਇਆ ਹੋਣਾ ਭੈਣ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵਰਤੀ ਲੈ ਕੇ ਆਇਆ ਜੀ ਮੈਂ।
ਅੱਛਾ, ਚਲੋ ਕੋਈ ਗੱਲ ਨੀ, ਭੈਣਾਂ ਨੂੰ ਆਸ ਹੁੰਦੀ ਆ ਨਾ।
ਹਾਂਜੀ ਹਾਂਜੀ ਨਹੀਂ ਨਹੀਂ ਬਿਲਕੁਲ ਬਿਲਕੁਲ, ਦਿਨ ਤਿਉਹਾਰ ਤੇ ਚਲੋ ਹਰੇਕ ਨੂੰ ਹੁੰਦਾ।
ਇਹ ਤੇ ਹਾਂ, ਦਿਨ ਤਿਉਹਾਰ ਤੇ ਆਸ ਹੁੰਦੀ ਆ ਭੈਣਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ ਕੀਤਾ, ਚੱਲ ਚੰਗਾ ਕੀਤਾ ਪੁੱਤ, ਬਹੁਤੀ ਖੇਚਲ ਨਹੀਂ ਕਰਨੀ ਤੂੰ।
ਹਾਂਜੀ। ਨਹੀਂ ਨਹੀਂ ਕੋਈ ਗੱਲ ਨਹੀਂ, ਖੇਚਲ ਕਾਹਦੀ ਜੇ।
ਹਾਂ ਹਾਂ, ਕੋਈ ਗੱਲ ਨੀ ਪੁੱਤ, ਹਿਸਾਬ ਨਾਲ ਹੀ ਸਾਰੇ ਕੰਮ ਚੰਗੇ ਲੱਗਦੇ ਆ।
ਹਾਂਜੀ ਹਾਂਜੀ ਨਹੀਂ ਨਹੀਂ ਕੋਈ ਗੱਲ ਨਹੀਂ।
ਭੈਣ ਭਰਾ ਨੂੰ ਤੰਗ ਥੋੜਾ ਕਰੀਦਾ ਵਾ।
ਨਹੀਂ ਨਹੀਂ ਕੋਈ ਗੱਲ ਨਹੀਂ ਜੀ।
ਹਾਂ, ਚਲੋ ਵਧੀਆ ਹੋ ਗਿਆ ਫਿਰ ਤੇ,
ਹਾਂਜੀ। ਹਾਂਜੀ ਹਾਂਜੀ।
ਚੰਗੀ ਗੱਲ ਆ। ਫਸਲ ਫੁਸਲ ਚੰਗੀ ਆ?
ਬਹੁਤ ਵਧੀਆ ਫਸਲ ਤੇ।
ਚਲੋ ਚੰਗਾ।
ਹਾਂਜੀ। ਉੱਦਾਂ ਮੇਰੀ ਭੈਣ ਨੂੰ ਪੂਰੀ ਤੰਗੀ ਦਿੱਤੀ ਸੀਗੀ ਕਿ ਤੇਰਾ ਭਰਾ ਵਰਤ ਲੈ ਕੇ ਨਹੀਂ ਆਇਆ, ਤੇ ਜੇ ਹੁਣ ਮੈਂ ਆਇਆ ਵਾਂ ਤੇ ਹੁਣ ਕਿੱਦਾਂ ਫੱਫੜੇ ਕਾਂਡੀ ਮੇਰੇ ਨਾਲ, ਬਹੁਤਾ ਬਹੁਤਾ ਖਰਚਾ ਨਹੀਂ।
ਹਾਂ ਹੈਂ
ਕੁਝ ਨਹੀਂ ਕੁਝ ਨਹੀਂ ਮਾਸੀ ਜੀ, ਉੱਦਾਂ ਪੇਂਟ ਪਾਂਟ ਵੇਖਣਾ ਵਧੀਆ ਹੋਇਆ ਜੀ।
ਹਾਂ ਹਾਂ, ਪੇਂਟ ਤੇ ਬਥੇਰਾ ਖਰਚਾ ਕੀਤਾ ਵਾ, ਕਰ ਲਿਆ ਖਰਚਾ ਖੁਰਚਾ ਬਥੇਰਾ, ਪੇਂਟ ਕਰਾ ਲਿਆ, ਚੱਲ ਚੰਗਾ ਹੋ ਗਿਆ, ਵਧੀਆ ਹੋ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਕੋਈ ਗੱਲ ਨਹੀਂ ਹੁਣ, ਚਲੋ ਵਧੀਆ, ਚੰਗਾ ਪੁੱਤ।
ਤੁਸੀਂ ਬੈਠੋ ਮਾੜਾ ਜਿਹਾ ਤੇ ਮੈਂ ਆਇਆ ਮਾੜਾ ਭੈਣ ਲਾਗੋਂ ਹੋ ਕੇ ਹੈਂ।
ਹਾਂ, ਜਾ ਵੇਖ ਲਾ ਕੀ ਕਰਨ ਡਈ, ਬਣਾਉਣ ਡਈ ਚਾਹ ਪਾਣੀ ਤੇਰੇ ਲਈ ਕਿ ਨਹੀਂ ਬਣਾਉਣ ਡਈ?
ਹਾਂਜੀ ਨਹੀਂ ਨਹੀਂ ਮੈਂ ਆਇਆ ਜੇ ਮਾੜਾ ਜਿਹਾ ਭੈਣ ਲਾਗੋਂ ਹੋ ਕੇ, ਤੁਸੀਂ ਬੈਠੋ।
ਹਾਂ ਹਾਂ, ਚੰਗਾ ਚੰਗਾ, ਜਾ ਪੁੱਤ ਵੇਖ ਲਾ।
ਵੇਖਾਂ ਆ ਤੇ ਗਿਆ ਹੀ ਲੈ ਕੇ, ਹੁਣ ਵੇਖਨੇ ਕਿਹੜੀ ਖੂਹਣ ਖੋਹ ਕੇ ਚੱਲਿਆ ਵਾ, ਕੀ ਘਲਾਇਆ ਮਾਂ ਨੇ ਬੰਨ ਕੇ ਪੱਲੇ ਵੀ ਦੇ ਆ ਭੈਣ ਆਪਣੀ ਨੂੰ। ਉਹ ਕੁਛ ਲਿਆਂਦਾ ਹੋਣਾ ਜੋ ਅੱਗੇ ਲਿਆਉਂਦਾ, ਹੋਰ ਕੀ ਇਹਨੇ ਲਿਆਉਣਾ। ਮੈਨੂੰ ਪਤਾ ਇਹਨਾਂ ਦੀ ਕਰਤੂਤ ਦਾ, ਗੱਲਾਂ ਬਥੇਰੀਆਂ ਕਰਦੇ ਨੇ, ਦੇਣ ਲੈਣ ਨੂੰ ਹੈ ਨੀ ਗੇ। ਚੱਲ ਸਾਨੂੰ ਕੀ, ਦੇ ਜੇ ਦੋ ਜੋ ਦੇਣਾ ਆਪਣੀ ਭੈਣ ਨੂੰ। ਮੈਂ ਤੇ ਮਾੜਾ ਸੂਟ ਹੋਇਆ ਮੈਂ ਤੇ ਸਵਾਉਣਾ ਨਹੀਂ ਤੇ ਨਾ ਮੈਂ ਲੈਣਾ, ਜੋ ਮਰਜ਼ੀ ਕਰੇ ਭੈਣ, ਸਵਾ ਲੇ ਨਾ ਸਵਾ ਲੇ, ਮੈਨੂੰ ਕੋਈ ਲੋੜ ਨਹੀਂ।
ਹਾਏ ਹਾਏ, ਪਤਾ ਨਹੀਂ ਮਿਲਣ ਗਿਆ ਵਾ ਮਾਤਾ ਨੂੰ। ਮਾਤਾ ਨੇ ਪਤਾ ਨਹੀਂ ਹੁਣ ਕਿਹੜੇ ਮੂੰਹ ਨਾਲ ਕੂਣਾ ਵਿਚਾਰੇ ਨਾਲ। ਉਹ ਤੇ ਅੱਗੇ ਵਿਚਾਰਾ ਮਾਂ ਪਿਓ ਨੂੰ ਘਰ ਸਾਂਭਦਾ ਵਾ, ਉਹ ਬੁੱਢੇ ਆ ਤੇ ਟਾਈਮ ਕੱਢ ਕੇ ਤੇ ਵਿਚਾਰਾ ਮੇਰੇ ਕੋਲ ਪਹੁੰਚਦਾ ਵਾ। ਪਤਾ ਨਹੀਂ ਹੁਣ ਕਿੱਦਾਂ ਬੋਲਦੀ ਆ। ਹਾਏ ਹਾਏ, ਇਹਦੇ ਨਾਲ ਵਿਚਾਰੇ ਨਾਲ ਚੰਗਾ ਬੋਲ ਪਏ। ਚੱਲ ਵੇਖਾਂ ਭਲਾ ਆਇਆ ਨਹੀਂ ਬਾਹਰ ਅਜੇ।
ਲੈ ਵੀ ਆ ਵੇਖ ਲਾ ਮਾਤਾ ਦਾ ਹਾਲ, ਭੈਣ ਸਾਹਮਣੇ ਕੁਝ ਤੇ ਮੇਰੇ ਸਾਹਮਣੇ ਕੁਝ, ਕੀ ਬੰਦਾ ਕਰੇ ਇਹਦਾ।
ਸਾਇਰਸ ਮਿਲਿਆ ਵਾ?
ਹਾਂਜੀ। ਆਹੋ ਮਿਲ ਤੇ ਆਇਆ ਵਾਂ।
ਇੱਥੇ ਬਹਿ, ਮੇਰੀ ਗੱਲ ਸੁਣ, ਤੈਨੂੰ ਕੁਛ ਕਹਿੰਦੀ ਤੇ ਨਹੀਂ?
ਹਾਂਜੀ। ਉਹ ਕਹਿਣਾ ਕੂਣਾ ਕੀ ਆ, ਮੇਰੇ ਸਾਹਮਣੇ ਜਿੰਨੀ ਚੰਗੀ ਬਣਦੀ ਵੀ ਜਦੋਂ ਇਹਦੇ ਨਾਲ ਚੰਗਾ ਕੋਈ ਨਹੀਂ ਹੁੰਦਾ ਇੱਥੇ।
ਹਾਂ, ਚੰਗੀ ਬਣਦੀ?
ਆਹੋ।
ਚੱਲ ਸ਼ੁਕਰ ਵਾ।
ਤੂੰ ਪੁੱਤ ਨਹੀਂ ਖੇਚਲ ਕੋ ਕੀਤੀ, ਇਹ ਆਉਂਕੂ ਕੀਤਾ ਜਾਂ ਕੋ ਕੀਤਾ, ਤੂੰ ਰਹਿਣ ਦੇਣਾ ਸੀ।
ਅੱਛਾ, ਮੈਂ ਤੇ ਕਹਿੰਦੀ ਇੰਨੇ ਚਲਿੱਤਰ ਵਾ ਨਾ ਸਾਡੀ ਮਾਤਾ ਵਿੱਚ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਚੱਲ ਓਦਾਂ ਇੱਕ ਗੱਲ ਚੰਗੀ ਆ ਵੀ ਤੇਰੇ ਨਾਲ ਕੋਈ ਮਾੜੀ ਚੰਗੀ ਨਹੀਂ ਕੀਤੀ। ਓਦਾਂ ਮੈਨੂੰ ਵਿੱਚੇ ਵਿੱਚ ਡਰ ਲੱਗਣ ਡਿਆ ਸੀ, ਮੈਂ ਕਿਹਾ ਇਹ ਨਾ ਹੋਵੇ ਤੈਨੂੰ ਬਿਠਾਲ ਕੇ ਤੇ ਤੇਰੇ ਨਾਲ ਮੇਰੀਆਂ ਚੁਗਲੀਆਂ ਕਰਦੀ ਹੋਵੇ ਵੀ ਤੇਰੀ ਭੈਣ ਨੀ ਗੀ ਚੰਗੀ, ਤੇਰੀ ਭੈਣ ਐਉਂ ਕਰਦੀ ਆ। ਚੱਲ ਸ਼ੁਕਰ ਆ ਮਾਲਕ ਨੇ ਕਿਤੇ ਮੱਤ ਬੁੱਧ ਚੰਗੀ ਪਾਤੀ ਉਹਨੂੰ।
ਉਹ ਨਹੀਂ ਨਹੀਂ, ਮੇਰੇ ਨਾਲ ਮਾੜੀ ਗੱਲ ਨਹੀਂ ਕੀਤੀ ਕੋਈ ਵੀ, ਪਰ ਪਤਾ ਮੈਨੂੰ ਹੈਗਾ ਵਾ ਵੀ ਮੇਰੇ ਮੂੰਹ ਚੰਗੀ ਹੂੰ ਬਣਦੀ ਬਸ।
ਅੱਛਾ, ਚੱਲ ਪੁੱਤ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਜੇ ਤੇਰੇ ਮੂੰਹ ਤੇ ਚੰਗੀ ਬਣਦੀ ਆ ਤੇ ਚੰਗੀ ਬਣੀ ਰਹਿਣ ਦੇ। ਜੇ ਮੇਰੇ ਨਾਲ ਵਾਧਾ ਘਾਟਾ ਥੋੜਾ ਬਹੁਤਾ ਕਰ ਵੀ ਲੈਂਦੀ ਆ ਨਾ ਤਾਂ ਕੋਈ ਗੱਲ ਨਹੀਂ। ਹੁਣ ਤੇਰਾ ਭਾਜੀ ਬੜਾ ਚੰਗਾ ਵਾ, ਉਹ ਹਰ ਗੱਲ ਮੇਰੀ ਸੁਣਦਾ ਵਾ, ਉਧਰੋਂ ਉਹਦੇ ਵੀ ਬੜਾ ਚੰਗਾ ਵਾ ਹੈਂ। ਤੇ ਇਹਦੀ ਮਾਤਾ ਦੀ ਕਿਹੜੀ ਗੱਲ ਆ, ਚੱਲ ਜੇ ਚਾਰ ਗੱਲਾਂ ਸੁਣਾ ਵੀ ਲੈਂਦੀ ਆ ਤੇ ਮੇਰੀ ਕਿਹੜੀ ਫੀਤੀ ਲੱਗ ਜਾਂਦੀ ਉੱਥੇ।
ਉਹ ਚੱਲ ਭੈਣ, ਕਈ ਬੀਬੀ ਨੂੰ ਆਦਤ ਹੁੰਦੀ ਆ ਵੀ ਬੋਲੀ ਜਾਣਾ।
ਆਦਤ ਕਾਹਦੀ ਆ? ਇਹ ਨਾ ਸਾਡੇ ਲਾਗੇ ਤੇ ਝਾਈ ਆ ਗਵਾਂਢ, ਤੇ ਉਹ ਨੌ ਸੱਸ ਜਿਹੜੀਆਂ ਉਹਨਾਂ ਦੇ ਕਈ ਘਰ ਪੁੱਟ ਛੱਡੇ ਆ।
ਅੱਛਾ।
ਉਹ ਇਹਨੂੰ ਪੰਪ ਦਿੰਦੀਆਂ ਈ।
ਹੂੰ
ਉਹ ਜਦੋਂ ਕਿਤੇ ਵੇਖ ਲੈਂਦੀ ਆ ਨਾ, ਇਹਨੂੰ ਆਵਾਜ਼ ਮਾਰ ਲੈਂਦੀ ਆ ਜਾਂ ਇਹ ਆਪ ਚਲ ਜਾਂਦੀ ਆ ਸਵਾਦ ਲੈਣ ਉਹਦੇ ਘਰ। ਉਹਨੇ ਫਿਰ ਕੋਈ ਗੱਲ ਨਹੀਂ ਛੱਡਣੀ, ਉਹਨੇ ਫਿਰ ਇਹੋ ਇਹੋ ਜਿਹੀਆਂ ਗੱਲਾਂ ਗੱਲਾਂ ਕਰਨੀਆਂ ਵਾ ਵੀ ਪੁੱਟ ਕੇ ਰੱਖ ਦਿੰਦੀ ਇਹਨੂੰ ਫੜ ਕੇ, ਤੇ ਇਹ ਆਉਂਦੀ ਕਪੱਤ ਕਰਨ ਡੈ ਪੈਂਦੀ, ਗੇਟ ਵਿੱਚ ਛੱਡ ਜਾਂਦੀ ਆ।
ਹੂੰ
ਤੇ ਮੈਨੂੰ ਤੇ ਪਤਾ ਵਾ ਵੀ ਉਹ ਕੰਮ ਹੁੰਦਾ ਵਾ, ਤੇ ਮੈਂ ਚੁੱਪ ਕਰਕੇ ਜਰ ਲੈਨੀ, ਕੀ ਕਰਾਂ ਫਿਰ ਮੈਂ।
ਚੱਲ ਭੈਣ, ਉਹ ਚੱਲ ਭੈਣ, ਤੂੰ ਚੁੱਪ ਕੀਤੀ ਰਿਹਾ ਕਰ, ਤੂੰ ਬੋਲਣਾਗਾ ਠੀਕ ਹੈ ਤੇ ਅੱਗੇ ਆਪੇ ਦਸ ਮਿੰਟ ਬੋਲ ਕੇ ਹਟ ਜਾਇਆ ਕਰਨਾ ਵਾ।
ਚੱਲ ਬੋਲਣਾ ਬਾਲਣਾ ਕੀ ਆ,
ਜਿਹੜਾ ਬੰਦਾ ਬੋਲੂ ਤੇ ਲੜਾਈ ਤਾਂ ਉੱਥੇ ਹੋਊਗੀ, ਤੇ ਅਗਲਾ ਬੰਦਾ ਨਾ ਬੋਲੂਗਾ ਤਾਂ ਕਿਤਨਾ ਲੜਾਈ ਹੋ ਜਾਊਗੀ।
ਚੱਲ ਚੱਲ ਕੋਈ ਗੱਲ ਨਹੀਂ। ਨਹੀਂ ਮੈਂ ਨਹੀਂ ਬੋਲਦੀ ਹੁੰਦੀ। ਹਾਂ
ਆਹੋ, ਤੇ ਤੁਸੀਂ ਕੋਈ ਗੱਲ ਨੀ, ਚੁੱਪ ਰਿਹਾ ਕਰੋ।
ਚੱਲ ਠੀਕ ਵਾ।
ਹਾਂਜੀ।
ਤੇ ਚਾਹ ਬਣ ਗਈ, ਆ ਜਾ ਪੀਏ ਫਿਰ।
ਆਹੋ ਕੋਈ ਨੀ,
ਚੱਲ ਤੂੰ ਡਰਾਇੰਗ ਰੂਮ 'ਚ ਬਹਿ ਤੇ ਮੈਂ ਲੈ ਕੇ ਆਉਣੀ ਆ।
ਮੈਂ ਠੀਕ ਠੀਕ।
ਯਾਰ ਆਹ ਭਾਜੀ ਪਤਾ ਨੀ ਕਿੱਥੇ ਚਲ ਗਈ ਉਹ, ਮਿਲੇ ਨਹੀਂ ਹੈਗੇ ਸਵੇਰ ਤੇ ਜਦੋਂ ਦਾ ਮੈਂ ਆਇਆ ਹੁਣ ਤੇ ਜਾਣ ਦਾ ਟਾਈਮ ਹੋ ਗਿਆ ਮੇਰੇ। ਜੇ ਨਾ ਗਿਆ ਤੇ ਫੇਰ ਮੁੜ ਕੇ ਔਖੇ ਹੋਊਂਗਾ।
ਉਹ ਬੱਲੇ ਬੱਲੇ ਸੱਸ ਸਿਆ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾ, ਕੀ ਹਾਲ? ਠੀਕ ਠਾਕ?
ਠੀਕ ਠੀਕ ਠਾਕ, ਤੁਸੀਂ ਸੁਣਾਓ? ਵਧੀਆ।
ਬਾ ਵਧੀਆ ਵਧੀਆ।
ਹੋਰ ਕੀ ਕਰਦੇ ਪਏ?
ਬਾ ਕਰਨਾ ਕੁਰਨਾ ਕੀ ਹੈ, ਇਸ ਤਰ੍ਹਾਂ ਹੀ ਮਾੜਾ ਮੋਟਾ ਕੰਮ ਧੰਦਾ। ਹਾਂ,
ਅੱਛਾ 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 ਹੋਰ ਸੁਣਾਓ, ਸਿਹਤਾਂ ਠੀਕ ਠਾਕ ਜੀ?
ਸਿਹਤਾਂ ਵੇਲਾ ਤੇਰੇ ਸਾਹਮਣੇ ਫਿੱਟੇ ਪਏ ਆ।
ਚਲੋ ਵਧੀਆ ਵਧੀਆ।
ਹਾਂ, ਹੋਰ ਕਿੱਦਾਂ ਬਣੇ ਹੋਏ ਆ?
ਬਾਹ ਕੁਝ ਨਹੀਂ,
ਅੱਛਾ ਅੱਛਾ,
ਉਹ ਆਇਆ ਸੀਗਾ ਪ੍ਰੋਗਰਾਮ ਜਾਂ ਕੀ ਇਹਨੂੰ ਕਹਿੰਦੇ ਆ, ਵਰਤ ਦਾ, ਤੇ ਮੈਂ ਕਿਹਾ ਚਲੋ ਹੋਈਏ ਭੈਣ ਕੋਲ ਜਾ ਕੇ।
ਵਰਤਦਾ? ਅੱਛਾ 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 ਅੱਛਾ। ਉਹ ਚੱਲ ਰਹਿਣ ਦੇਣਾ ਸੀ, ਇਹ ਕਿਹੜੀ ਭੈਣ ਭੈਣ ਦੀ ਕਿਹੜੀ ਰੱਖਦੀ ਵਰਤ ਹੈਂ।
ਉਹ ਨਹੀਂ ਨਹੀਂ, ਚਲੋ ਉਡੀਕ ਹੁੰਦੀ ਹੈ ਵੀ ਚੱਲ ਮੇਰੇ ਵੀਰ ਨੇ ਆਉਣਾ ਵਾ, ਤੇ ਫਿਰ ਥੋੜ੍ਹਾ ਬਹੁਤਾ ਚਲੋ ਕਰਕੇ ਮੈਂ ਕਿਹਾ ਚੱਲ ਚੱਲ ਜਾਂਦੇ ਹਾਂ।
ਉਹ ਚੱਲ ਯਾਰ ਕੋਈ ਨਹੀਂ, ਚੱਲ ਕੋਈ ਗੱਲ ਨਹੀਂ। ਤੂੰ ਯਾਰ ਐਵੇਂ ਦਾਣ ਕੇ ਤੰਗ ਹੁੰਦਾ ਰਹਿਣਾ। ਹੋਰ ਮੰਮੀ ਡੈਡੀ ਦਾ ਸੁਣਾ, ਕੀ ਹਾਲ ਆ?
ਹਾਂਜੀ ਠੀਕ ਜੇ।
ਠੀਕ ਆ।
ਹਾਂਜੀ ਹਾਂਜੀ।
ਉਹ ਬਾਕੀ ਪਰਿਵਾਰ ਠੀਕ ਆ ਸਾਡਾ ਕਿਸੇ ਵੀ?
ਹਾਂਜੀ, ਉਹ ਤੁਹਾਨੂੰ ਪਤਾ ਮੰਮੀ ਡੈਡੀ ਦਵਾਈ ਦਾਰੂ ਖਾਈ ਜਾਂਦੇ ਆ, ਟਾਈਮ ਪਾਸ ਹੋਈ ਜਾਂਦਾ ਵਾ ਉਹਨਾਂ ਦਾ।
ਹਾਂ ਹਾਂ ਹਾਂ, ਠੀਕ ਠੀਕ ਠੀਕ, ਇਹ ਤੇ ਗੱਲ ਹੈਗੀ ਆ।
ਹਾਂਜੀ, ਉੱਦਾਂ ਚਲੋ।
ਹਾਂ ਹਾਂ, ਹੋਰ ਫਿਰ ਨੌਕਰੀ ਦਾ ਕਿੱਦਾਂ ਚੱਲਦਾ?
ਹਾਂਜੀ, ਨੌਕਰੀ ਦਾ ਮਿਲੀ ਨੌਕਰੀ ਹੁਣ।
ਅੱਛਾ ਅੱਛਾ, ਉਹ ਚੱਲ ਚੰਗਾ ਵਾ।
ਹਾਂਜੀ, ਪ੍ਰਾਈਵੇਟ ਨੌਕਰੀ ਤੇ ਲੱਗਾ ਜੇ।
ਦੱਸਾਂ ਕੀ ਗੱਲ ਵਾ, ਜਿਹੜੇ ਚਾਰ ਛਿੱਲੜ ਪੁੱਤ ਮਹੀਨੇ ਦੇ ਮਹੀਨੇ ਘਰ ਨੂੰ ਆਏ ਨੇ ਨਾ, ਸੈਰਸ ਉਹਦੇ ਨਾਲ ਦੀ ਪੁੱਤ ਰੀਸ ਕੋਈ ਨਹੀਂ, ਠੀਕ ਨਹੀਂ?
ਉੱਥੇ
ਇਹ ਕੋਈ ਮੰਗਣੇ ਤੇ ਨਹੀਂ ਪੈਂਦੇ।
ਉਹੀ ਗੱਲ ਆ ਨਾ। ਹਾਂਜੀ, ਪੰਦਰਾਂ ਕੁ ਹਜ਼ਾਰ ਰੁਪਇਆ ਮਿਲੀ ਜਾਂਦਾ ਜੇ ਉੱਥੇ।
ਉਹ ਕੋਈ ਗੱਲ ਨਹੀਂ, ਚੱਲ ਅੱਜ ਪੰਦਰਾਂ ਮਿਲਿਆ ਵਾ, ਕੱਲ੍ਹ ਨੂੰ ਵੀਹ ਵੀ ਮਿਲਣ ਲੱਗ ਪਊਗਾ।
ਹਾਂਜੀ, ਹੌਲੀ ਹੌਲੀ ਕਹਿੰਦੇ ਵਧਾ ਦਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ ਗੀ। ਇਹ ਆ ਵੀ ਹੁਣ ਹਟੀ ਨਾ, ਠੀਕ ਹੈ ਨਾ?
ਨਹੀਂ ਨਹੀਂ, ਹਟਣਾ ਨਹੀਂ ਹੈਗਾ ਹੁਣ, ਘਰ ਦਾ ਖਰਚਾ ਪਾਣੀ ਤੁਰਿਆ ਵਾ।
ਉਹ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ। ਹੋਰ ਝੋਨੇ ਜਾਣਾ ਥਾਂ ਕਿਸ ਤਰ੍ਹਾਂ?
ਝੋਨਾ ਵਧੀਆ ਸਰ।
ਚੱਲ ਠੀਕ ਹੈ, ਠੀਕ ਹੈ।
ਹਾਂਜੀ ਠੀਕ ਜੇ।
ਹਾਂ, ਲਾ ਕੇ ਕਿੱਦਾਂ ਕੰਬਾਈਨ ਤੇ ਪੁੱਤ ਆਪਣਾ ਕੰਮ ਨਿਬੇੜ ਲਾ। ਦੇਣੀ ਵੇਖ ਲਾ ਕਿੱਦਾਂ ਦੀ ਚੱਲਣ ਡਈ ਹੈ, ਝੱਟ ਹੀ ਮੀਂਹ ਆ ਜਾਂਦਾ ਹੀ ਹੈ।
ਹਾਂਜੀ ਹਾਂਜੀ, ਮੀਂਹ ਆਇਆ ਤੇ ਝੱਟ ਹੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਪਤਾ ਨਹੀਂ ਕੁਦਰਤ ਨੇ ਕੀ ਕਰਨਾ ਯਾਰ। ਚਲੋ ਕੋਈ ਗੱਲ ਨਹੀਂ ਹੈ, ਇਹ ਆ ਵੀ ਪਰਮਾਤਮਾ ਵੀ ਸਰਗ ਦਾ ਹੀ ਆ, ਸਾਰਿਆਂ ਦਾ ਖਿਆਲ ਉਹਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂ, ਤੇ ਹੋਰ ਚਾਹ ਪਾਣੀ ਪੀਤਾ ਹੈਂ?
ਹਾਂਜੀ, ਚਾਹ ਅਜੇ ਹੁਣੇ ਥੋੜ੍ਹਾ ਚਿਰ ਪਹਿਲਾਂ ਪੀਤੀ ਏ।
ਅੱਛਾ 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 ਅੱਛਾ।
ਮੈਂ ਅੱਗੇ ਵੇਖਣ ਡਿਆ, ਮੈਂ ਭਾਜੀ ਪਤਾ ਨੀ ਕਿੱਥੇ ਚੱਲ ਗਏ ਸਵੇਰ ਦੇ, ਮਿਲੇ ਨਹੀਂ ਹੈਗੇ।
ਨਹੀਂ ਨਹੀਂ, ਮੈਨੂੰ ਉੱਥੇ ਨਾ ਫੋਨ ਆਇਆ ਸੀ ਇੱਥੋਂ ਆ ਪਿੰਡੋਂ, ਤੇ ਉਹ ਕਹਿੰਦਾ ਕੰਮ ਜਾਣਾ ਥੋੜ੍ਹਾ ਜਿਹਾ ਸ਼ਹਿਰ, ਤੇ ਉਹ ਫਿਰ ਮੈਂ ਚੱਲ ਜਦੋਂ ਅਗਲੇ ਬੰਦੇ ਨੂੰ ਨਾਲ ਖੜੇ ਤੇ ਫਿਰ ਆਪ ਹੀ ਜਾਣਾ ਪੈਂਦਾ ਵਾ, ਠੀਕ ਨੀ?
ਅੱਛਾ ਅੱਛਾ। ਠੀਕ ਠੀਕ ਜੀ। ਆਹੋ ਇਹ ਤੇ ਗੱਲ ਹੈਗੀ ਜੇ, ਨਾਲ ਤੇ ਜਾਣਾ ਪੈਂਦਾ।
ਅੱਜ ਕਿਸੇ ਨਾਲ ਜਾਵਾਂਗੇ ਤੇ ਕੋਈ ਨਾਲ ਤੁਰੂਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਸ ਤਰ੍ਹਾਂ ਮੇਰੀ ਗੱਲ ਸੁਣ, ਹੁਣ ਨੌਕਰੀ ਨਾ ਛੱਡੀ ਹੈਂ।
ਨਹੀਂ ਨਹੀਂ, ਨੌਕਰੀ ਨਹੀਂ ਛੱਡਣਾ।
ਤੇ ਦੁਨੀਆ ਨਾ ਤਰਲੇ ਲੈਂਦੀ ਫਿਰਦੀ, ਕੋਈ ਕਿਸੇ ਨੂੰ ਬੂਹੇ 'ਚ ਨਹੀਂ ਖਲੋਣ ਦਿੰਦਾ। ਆਹ ਤੇ ਚਲੋ ਤੂੰ ਕਰਮ ਚੰਗੇ ਕੀਤੇ, ਚਲੋ ਮਾੜਾ ਮੋਟਾ ਅੜ ਗਿਆ ਵਾ, ਨਹੀਂ ਤੇ ਦੁਨੀਆ ਵਾਰਾ ਤੁਰੀ ਫਿਰਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਜੀ।
ਤੇ ਜਿਹਨੂੰ ਕੋਈ ਮਾੜਾ ਮੋਟਾ ਕਿਤੇ ਕੋਈ ਰਖਾ ਕੇ ਆਉਂਦਾ ਵਾ ਨਾ, ਉਹ ਉੱਥੇ ਨਿਆਣਾ ਜਾਂਦਾ ਵੀ ਨੀਗਾ। ਨਿਆਣੇ ਅੱਜ ਕੱਲ੍ਹ ਪੁੱਠਿਆਂ ਕੰਮਾਂ 'ਚ ਬੜੇ ਪਏ ਆ।
ਨਹੀਂ ਨਹੀਂ, ਆਪਾਂ ਤੇ ਹੋ ਚੱਲੇ ਆ ਤਿੰਨ ਚਾਰ ਮਹੀਨੇ।
ਆਹੋ, ਤੇ ਤੈਨੂੰ ਮੈਂ ਇੱਕ ਹੋਰ ਦੱਸਾਂ ਗੱਲ, ਮਾੜੀ ਸੰਗਤ ਨਾ ਕਰੀ ਕਿਸੇ ਦੀ।
ਇੱਕ ਹਾਂਜੀ ਹਾਂਜੀ।
ਆਹੋ, ਦੁਨੀਆ ਬਹੁਤ ਗੰਦੀ ਓ, ਇੱਥੇ ਮੂੰਹ ਤੇ ਕੁਛ ਤੇ ਪਿੱਠ ਪਿੱਛੇ ਕੁਛ, ਠੀਕ ਨੀ?
ਨਾ ਨਾ, ਇੱਦਾਂ ਦੀ ਕੋਈ। ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਨਹੀਂ।
ਅੱਜ ਕੱਲ੍ਹ ਜਿਹਦੇ ਕੋਲ ਰੁਪਈਏ ਚ ਛਿਲਣਾ ਚਾਰ ਹੈਗੀਆਂ ਵਾ ਨਾ, ਲੋਕੀ ਉਹਦੇ ਯਾਰ ਵਾ, ਠੀਕ ਨੀ?
ਉਹਦੇ ਯਾਰ ਉਹਦੇ ਯਾਰ, ਇਹੋ ਗੱਲ। ਹਾਂਜੀ ਹਾਂਜੀ।
ਤੇ ਜਿਹੜਾ ਵਿਚਾਰਾ ਤੇਰੇ ਮੇਰੇ ਦਾ ਮਾਤੜਾ, ਉਹਨੂੰ ਕੌਣ ਹੁੰਦਾ ਕਉਂਦਾ ਵੀ।
ਨਹੀਂ ਸਹੀ ਗੱਲ ਜੀ।
ਤੇ ਚੱਲ ਕੋਈ ਨੀ, ਇੰਨਾ ਵਾ ਚੱਲ ਦਵਾਈ ਪਾਣੀ ਦਾ ਆਪਣੇ ਮੰਮੀ ਡੈਡੀ ਦਾ ਚੱਲਦਾ ਜਾਂਦਾ ਹਨਾ।
ਆਹੋ ਚਲੋ ਸਰੀ ਜਾਂਦਾ ਵਧੀਆ।
ਆ ਚੱਲ ਵਧੀਆ ਵਧੀਆ ਵਾ, ਮੈਂ ਤੇ ਬੜਾ ਖੁਸ਼ ਵਾਂ, ਚਲੋ ਵੀ ਨੌਕਰੀ ਮਿਲ ਗਈ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਚੱਲ ਬਹਿ ਫਿਰ ਹੈਂ, ਮੈਂ ਆਏ ਮੈਂ ਲੀਡਰ ਤੇ ਲਾਣਾ ਮੜੇ ਜੇ।
ਹਾਂਜੀ, ਠੀਕ ਠੀਕ ਜੀ।